ਵਿਦਿਆਰਥੀਓ, ਇੱਕ ਪ੍ਰਸ਼ਨ ਕਵਿਤਾ ਭਾਈ ਵੀਰ ਸਿੰਘ ਦੁਆਰਾ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਭਾਈ ਵੀਰ ਸਿੰਘ ਨੇ ਇੱਕ ਫੁੱਲ ਦੇ ਡੋਡੀ ਤੋਂ ਗੁਲਾਬ ਦਾ ਫੁੱਲ ਬਣਨ ਅਤੇ ਅੰਤ ਵਿੱਚ ਮੁਰਝਾਉਣ ਤੱਕ ਦੇ ਸਫ਼ਰ ਨੂੰ ਉਦਾਹਰਨ ਦੇ ਤੌਰ 'ਤੇ ਪੇਸ਼ ਕਰਦਿਆਂ ਇਹ ਦਰਸਾਉਣ ਦਾ ਯਤਨ ਕੀਤਾ ਹੈ ਕਿ ਸੰਸਾਰ ਨਾਸ਼ਵਾਨ ਹੈ। ਇਸ ਦੇ ਨਾਲ ਨਾਲ ਹੀ ਉਸਨੇ ਗੁਲਾਬ ਦੇ ਫੁੱਲ ਦੀ ਤੁਲਨਾ ਇੱਕ ਮਨੁੱਖ ਨਾਲ ਕਰਕੇ ਇਸ ਤੁਲਨਾ ਦੇ ਆਧਾਰ 'ਤੇ ਆਪਣੀ ਵਿਚਾਰਧਾਰਾ ਨੂੰ ਪ੍ਰੋੜਤਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਾਈ ਵੀਰ ਸਿੰਘ ਜੀ ਲਿਖਦੇ ਹਨ, ਅੱਜ ਮੈਂ ਡਿੱਠਾ ਇੱਕ ਗੁਲਾਬ, ਆਹੋ ਕਾਕੀ ਇਹੋ ਸੀ ਗੁਲਾਬ, ਜਦੋਂ ਮੈਂ ਡਿੱਠਾ ਸੀ ਕਦੇ ਅੱਗੇ, ਜਦੋਂ ਸੀ ਇਹ ਇੱਕ ਨਿੱਕੀ ਡੋਡੀ, ਬੰਦ ਬੰਦ ਆਪੇ ਵਿੱਚ ਬੰਦ, ਮੈਂ ਡਿੱਠਾ ਸੀ ਇਹੋ ਹੀ ਗੁਲਾਬ ਨੀ ਬੀਬਾ। ਤਦੋਂ ਖੁੱਲ੍ਹ ਰਹੀਆਂ ਸਨ ਡੋਡੀ ਦੇ ਬੁਰਕੇ ਦੀਆਂ ਚੀਥਾਂ ਤੇ ਤੱਕ ਰਹੀ ਸੀ ਅੰਦਰ ਬੈਠੀ ਲੁਕ ਲੁਕ ਚੀਥਾਂ ਵਿੱਚੋਂ। ਫਿਰ ਮੈਂ ਡਿੱਠਾ ਸੀ ਇਹ ਗੁਲਾਬ ਨੀ ਮੁਟਿਆਰੇ, ਘੁੰਡ ਹਟ ਗਿਆ ਸੀ ਪਰੇ, ਅੰਦਰ ਬੈਠੀ ਰਹੀ ਸੀ ਮੁਸਕਰਾ, ਭੌਰੇ ਰਹੇ ਸਨ ਤੱਕ ਮੁਸਕਰਾਹਟਾਂ ਦੂਰੋਂ ਦੂਰੋਂ ਘੁੰਮਦੇ। ਫੇਰ ਮੈਂ ਡਿੱਠਾ ਸੀ ਇਹੋ ਹੀ ਗੁਲਾਬ ਨੀ ਗੋਰੀਏ, ਖਿੜ ਖਿੜ ਹੱਸ ਰਿਹਾ ਸੀ ਗੁਲਾਬ, ਭੌਰੇ ਸਨ ਆਉਂਦੇ ਉੱਡਦੇ ਪਾਉਂਦੇ ਗੁੰਜਾਰਾਂ ਤੇ ਕਰਦੇ ਨਾਚ, ਲੈਂਦੇ ਸੁਗੰਧੀਆਂ, ਗਾਉਂਦੇ ਗੀਤ। ਅੱਜ ਮੈਂ ਡਿੱਠਾ ਉਹੀਓ ਗੁਲਾਬ ਨੀ ਸਿਆਣੀਏ, ਬੁੱਲ੍ਹ ਸੁੱਕ ਸੁੱਕ ਸਿਰ ਨਿਹੁੜਾਏ, ਕੁਛ ਕੁਛ ਉਦਾਸੀ ਚਾਹੋ ਨਹੀਂ ਮੁਰਝਾਏ। ਦੱਸ ਕਰਮਾਂ ਵਾਲੀਏ ਰੂਪ ਰੰਗ ਖੇੜੇ ਦੀਆਂ ਦੌਲਤਾਂ, ਰੰਗ ਲਾ ਲਾ ਇਸ ਨੂੰ ਟੁਰੀਆਂ ਜਾ ਰਹੀਆਂ ਹਨ ਕਿਉਂ ਤੇ ਮਹਿਕਾਂ ਵੀ ਵਿਲਾਏ। ਸੋ ਵਿਦਿਆਰਥੀਓ, ਇਸ ਕਵਿਤਾ ਵਿੱਚ ਕਵੀ ਨੇ ਸੰਸਾਰ ਦੀ ਨਾਸ਼ਵਾਨਤਾ ਨੂੰ ਬੜੇ ਹੀ ਨਾਟਕੀ ਢੰਗ ਨਾਲ ਦਰਸਾਉਣ ਦਾ ਯਤਨ ਕੀਤਾ ਹੈ। ਕਵੀ ਲਿਖਦਾ ਹੈ, ਅੱਜ ਮੈਂ ਡਿੱਠਾ ਇੱਕ ਗੁਲਾਬ, ਆਹੋ ਕਾਕੀ ਇਹੋ ਸੀ ਗੁਲਾਬ। ਕਵੀ ਕਹਿੰਦਾ ਹੈ ਕਿ ਅੱਜ ਮੈਂ ਇੱਕ ਗੁਲਾਬ ਡਿੱਠਾ, ਡਿੱਠਾ ਭਾਵ ਦੇਖਿਆ, ਆਹੋ ਕਾਕੀ ਇਹੋ ਸੀ ਗੁਲਾਬ, ਉਹ ਗੁਲਾਬ ਅਜੇ ਡੋਡੀ ਹੈ ਅਤੇ ਇਸ ਦੀ ਤੁਲਨਾ ਵਜੋਂ ਉਸਨੇ ਇੱਕ ਮਨੁੱਖੀ ਬੱਚੀ ਨੂੰ ਚਿਤਵਿਆ ਹੈ। ਇਹੋ ਸੀ ਗੁਲਾਬ, ਭਾਵ ਅਜੇ ਗੁਲਾਬ ਵੀ ਛੋਟਾ ਹੈ, ਡੋਡੀ ਹੈ ਅਤੇ ਦੂਸਰੇ ਪਾਸੇ ਮਨੁੱਖੀ ਔਲਾਦ ਇੱਕ ਬੱਚੀ ਹੈ। ਮੈਂ ਡਿੱਠਾ ਸੀ ਕਦੇ ਅੱਗੇ ਜਦੋਂ ਸੀ ਇਹ ਨਿੱਕੀ ਨਿੱਕੀ ਡੋਡੀ। ਮੈਂ ਕਦੇ ਦੇਖਿਆ ਸੀ ਇਹ ਗੁਲਾਬ ਜਦੋਂ ਇਹ ਨਿੱਕੀ ਜਿਹੀ ਡੋਡੀ ਸੀ। ਇੱਕ ਪਾਸੇ ਗੁਲਾਬ ਦਾ ਫੁੱਲ ਨਿੱਕੀ ਡੋਡੀ ਵਜੋਂ ਦੱਸ ਰਿਹਾ ਹੈ ਅਤੇ ਕਵੀ ਦੂਸਰੇ ਪਾਸੇ ਮਨੁੱਖੀ ਔਲਾਦ ਭਾਵ ਇੱਕ ਔਰਤ ਨੂੰ ਇੱਕ ਬੱਚੀ ਵਜੋਂ ਪੇਸ਼ ਕਰ ਰਿਹਾ ਹੈ। ਬੰਦ ਬੰਦ ਆਪੇ ਵਿੱਚ ਬੰਦ, ਭਾਵ ਗੁਲਾਬ ਦਾ ਫੁੱਲ ਵੀ ਡੋਡੀ ਵਜੋਂ ਪੇਸ਼ ਹੋ ਰਿਹਾ ਹੈ ਅਤੇ ਉਹ ਔਰਤ ਮਨੁੱਖੀ ਨਸਲ ਵੀ ਇੱਕ ਬੱਚੀ ਵਜੋਂ ਪੇਸ਼ ਹੋ ਰਹੀ ਹੈ। ਮੈਂ ਡਿੱਠਾ ਸੀ ਇਹੋ ਹੀ ਗੁਲਾਬ ਨੀ ਬੀਬਾ। ਹੁਣ ਦੇਖੋ ਵਿਦਿਆਰਥੀਓ, ਅਗਲੇ ਬੰਦ ਵਿੱਚ ਉਹ ਉਸ ਬੱਚੀ ਕਾ ਕਾਕੀ ਨੂੰ ਬੀਬਾ ਬੁਲਾ ਰਿਹਾ ਹੈ, ਭਾਵ ਉਸਦਾ ਉਸ ਬੱਚੇ ਲਈ, ਉਸ ਔਰਤ ਲਈ ਸੰਬੋਧਨ ਬਦਲ ਚੁੱਕਾ ਹੈ। ਪਹਿਲਾਂ ਉਹ ਛੋਟੀ ਸੀ, ਇਸ ਲਈ ਉਸਨੂੰ ਕਾਕੀ ਕਿਹਾ ਅਤੇ ਹੁਣ ਉਹ ਉਮਰੋਂ ਵੱਡੀ ਹੋ ਗਈ ਹੈ ਅਤੇ ਉਸਨੂੰ ਬੀਬਾ ਨਾਲ ਸੰਬੋਧਨ ਕਰ ਰਿਹਾ ਹੈ। ਤਦੋਂ ਖੁੱਲ੍ਹ ਰਹੀਆਂ ਸਨ ਡੋਡੀ ਦੇ ਬੁਰਖੇ ਦੀਆਂ ਚੀਥਾਂ। ਅਤੇ ਜਦੋਂ ਉਹ ਕਾਕੀ, ਉਹ ਬੱਚੀ ਬੀਬਾ ਭਾਵ ਜਵਾਨ ਹੋ ਰਹੀ ਸੀ, ਤਦੋਂ ਦੂਸਰੇ ਪਾਸੇ ਗੁਲਾਬ ਦਾ ਫੁੱਲ ਵੀ ਖਿੜ ਰਿਹਾ ਸੀ। ਭਾਵ ਦੋਨੋਂ ਨਾਲ ਨਾਲ ਆਪਣੀ ਉਮਰ ਵਿੱਚ ਵਾਧਾ ਕਰ ਰਹੇ ਸਨ। ਤਦੋਂ ਖੁੱਲ੍ਹ ਰਹੀਆਂ ਸਨ ਡੋਡੀ ਦੇ ਬੁਰਕੇ ਦੀਆਂ ਚੀਥਾਂ, ਭਾਵ ਡੋਡੀ ਵਿੱਚੋਂ ਜੋ ਗੁਲਾਬ ਦੇ ਫੁੱਲ ਦੇ ਪੱਤੇ ਸਨ, ਉਹ ਬਾਹਰ ਝਾਤੀਆਂ ਮਾਰ ਰਹੇ ਸਨ। ਚੀਥਾਂ ਭਾਵ ਪਰਦੇ ਅੰਦਰੋਂ। ਅਤੇ ਤੱਕ ਰਹੀ ਸੀ ਅੰਦਰ ਬੈਠੀ ਲੁਕ ਲੁਕ ਚੀਥਾਂ ਵਿੱਚੋਂ। ਅਤੇ ਜਿਹੜੀ ਗੁਲਾਬ ਦੇ ਫੁੱਲ ਦੀ ਸੁੰਦਰਤਾ ਸੀ, ਉਹ ਅੰਦਰੋਂ ਉਹਨਾਂ ਪਰਦਿਆਂ ਵਿੱਚੋਂ, ਚੀਥਾਂ ਵਿੱਚੋਂ ਬਾਹਰ ਨੂੰ ਝਾਕ ਰਹੇ ਸੀ। ਇਸੇ ਤਰ੍ਹਾਂ ਉਹ ਬੱਚੀ ਜਿਹੜੀ ਪਹਿਲਾਂ ਕਾਕੀ ਸੀ, ਹੁਣ ਵੱਡੀ ਹੋ ਕੇ ਬੀਬਾ ਦੇ ਨਾਮ ਨਾਲ ਸੰਬੋਧਨ ਹੋ ਰਹੀ ਹੈ, ਉਹ ਵੀ ਆਪਣੇ ਅੰਦਰਲੀਆਂ ਇੱਛਾਵਾਂ ਨਾਲ ਬਾਹਰਲੀ ਦੁਨੀਆ ਨੂੰ ਦੇਖਣ ਦਾ ਯਤਨ ਕਰ ਰਹੀ ਸੀ। ਫਿਰ ਮੈਂ ਡਿੱਠਾ ਸੀ ਇਹ ਗੁਲਾਬ ਨੀ ਮੁਟਿਆਰੇ। ਹੁਣ ਦੇਖੋ ਵਿਦਿਆਰਥੀਓ, ਕਵੀ ਨੇ ਜਿਸ ਤਰ੍ਹਾਂ ਹੁਣ ਗੁਲਾਬ ਦੇ ਫੁੱਲ ਨੂੰ ਵਾਧੇ ਵੱਲ ਪੇਸ਼ ਕਰਨਾ ਹੈ, ਉਸੇ ਤਰ੍ਹਾਂ ਹੀ ਉਸ ਕਾਕੀ ਨੂੰ ਫਿਰ ਬੀਬਾ ਅਤੇ ਫਿਰ ਮੁਟਿਆਰ। ਹੁਣ ਉਹ ਬੱਚੀ ਮੁਟਿਆਰ ਹੋ ਚੁੱਕੀ ਹੈ ਅਤੇ ਨਾਲ ਦੀ ਨਾਲ ਹੀ ਗੁਲਾਬ ਦਾ ਫੁੱਲ ਵੀ ਖਿੜਨ 'ਤੇ ਆ ਚੁੱਕਾ ਹੈ। ਘੁੰਡ ਹਟ ਗਿਆ ਸੀ ਪਰੇ, ਅੰਦਰ ਬੈਠੀ ਰਹੀ ਸੀ ਮੁਸਕਰਾ।
ਅੱਛਾ, ਹੁਣ ਗੁਲਾਬ ਦੇ ਫੁੱਲ ਦੇ ਜਿਹੜੇ ਪਰਦੇ ਸੀ ਡੋਡੀ ਦੇ, ਉਹ ਪਰੇ ਹਟ ਗਏ ਅਤੇ ਉਸ ਦੀਆਂ ਪੱਤੀਆਂ ਖਿੜਨ ਲੱਗ ਪਈਆਂ ਸਨ ਅਤੇ ਇਸ ਦੇ ਨਾਲ ਹੀ ਉਹ ਬ- ਕਾਕੀ, ਉਹ ਬੱਚੀ ਫਿਰ ਮੁਟਿਆਰ ਹੋ ਚੁੱਕੀ ਸੀ। ਅੰਦਰ ਬੈਠੀ ਰਹੀ ਸੀ ਮੁਸਕਰਾ, ਅਤੇ ਉਹ ਉਹ ਹੁਣ ਉਹਦੀ ਖੂਬਸੂਰਤੀ, ਉਹਦੀਆਂ ਇੱਛਾਵਾਂ ਉਹਦੇ ਅੰਦਰ ਕਈ ਸੁਪਨੇ ਪੈਦਾ ਕਰ ਰਹੇ ਸਨ ਜੋ ਦੁਨੀਆ ਨੂੰ ਦੇਖਣਾ ਚਾਹੁੰਦੀ ਸੀ। ਇਸੇ ਤਰ੍ਹਾਂ ਗੁਲਾਬ ਦਾ ਫੁੱਲ ਵੀ ਦੁਨੀਆ ਦੇ ਸੁਹੱਪਣ ਵਿੱਚ ਵਾਧਾ ਕਰ ਰਿਹਾ ਸੀ। ਭੌਰੇ ਰਹੇ ਸਨ ਤੱਕ ਮੁਸਕਰਾਹਟਾਂ ਦੂਰੋਂ ਦੂਰੋਂ ਘੁੰਮਦੇ, ਅਤੇ ਭੌਰੇ ਗੁਲਾਬ ਦੇ ਫੁੱਲ 'ਤੇ ਆ ਕੇ ਉਸਦੇ ਖੂਬਸੂਰਤੀ ਅਤੇ ਰਸ ਦਾ ਮਾਣ ਆਨੰਦ ਮਾਣ ਰਹੇ ਸਨ ਅਤੇ ਦੂਰੋਂ ਦੂਰੋਂ ਘੁੰਮਦੇ ਆਉਂਦੇ ਅਤੇ ਉਸਦੇ ਆਸੇ ਪਾਸੇ ਗੁੰਜਾਰਾਂ ਪਾ ਰਹੇ ਸਨ। ਫਿਰ ਮੈਂ ਡਿੱਠਾ ਸੀ ਇਹੋ ਹੀ ਗੁਲਾਬ ਨੀ ਗੋਰੀਏ, ਫਿਰ ਮੈਂ ਇਹੋ ਹੀ ਗੁਲਾਬ ਡਿੱਠਾ ਗੋਰੀਏ। ਕੁੜੀ ਮੁਟਿਆਰ ਹੋ ਗਈ ਅਤੇ ਹੁਣ ਕੁੜੀ ਨੂੰ ਗੋਰੀ ਨਾਲ ਸੰਬੋਧਨ ਕੀਤਾ ਗਿਆ ਹੈ, ਭਾਵ ਉਹ ਭਰ ਜਵਾਨ ਹੋ ਚੁੱਕੀ ਸੀ। ਇਸੇ ਤਰ੍ਹਾਂ ਗੁਲਾਬ ਵੀ ਸੰਪੂਰਨ ਤੌਰ 'ਤੇ ਆਪਣੀ ਸੁੰਦਰਤਾ ਖਿਲਾਰ ਰਿਹਾ ਸੀ, ਭਾਵ ਖਿੜ ਚੁੱਕਿਆ ਸੀ। ਸੋ ਵਿਦਿਆਰਥੀਓ, ਹੁਣ ਗੁਲਾਬ ਆਪਣੀ ਸੁੰਦਰਤਾ ਦੇ ਸਿਰੇ 'ਤੇ ਪਹੁੰਚ ਚੁੱਕਿਆ ਸੀ ਅਤੇ ਦੂਸਰੇ ਪਾਸੇ ਉਹ ਕੁੜੀ ਔਰਤ ਵੀ ਆਪਣੀ ਜਵਾਨੀ ਦੀ ਦਹਿਲੀਜ਼ 'ਤੇ ਪਹੁੰਚ ਚੁੱਕੀ ਸੀ। ਹੁਣ ਦੋਨਾਂ ਦਾ ਕੰਪੈ ਦੀ ਤੁਲਨਾ ਕਵੀ ਨੇ ਭਰ ਸੁੰਦਰ ਅਤੇ ਜੋਬਨ ਦੇ ਰੂਪ ਵਿੱਚ ਕੀਤੀ ਹੈ। ਖਿੜ ਖਿੜ ਹੱਸ ਰਿਹਾ ਸੀ ਗੁਲਾਬ, ਭੌਰੇ ਸਨ ਆਉਂਦੇ ਉੱਡਦੇ, ਪਾਉਂਦੇ ਗੁੰਜਾਰਾਂ ਅਤੇ ਕਰਦੇ ਨਾਚ, ਲੈਂਦੇ ਸੁਗੰਧੀਆਂ ਗੀਤ ਗਾਉਂਦੇ। ਇਸੇ ਤਰ੍ਹਾਂ ਫੁੱਲ ਖਿੜ ਚੁੱਕਾ ਸੀ, ਭੌਰੇ ਆਉਂਦੇ ਅਤੇ ਉਸ ਦੀ ਸੁਗੰਧੀ ਲੈਂਦੇ ਅਤੇ ਉਸ ਦੀ ਖੂਬਸੂਰਤੀ ਦਾ ਆਨੰਦ ਲੈ ਰਹੇ ਸਨ, ਗੁੰਜਾਰਾਂ ਪਾ ਰਹੇ ਸਨ, ਨੱਚ ਰਹੇ ਸਨ। ਇਸੇ ਤਰ੍ਹਾਂ ਔਰਤ ਨਾਲ ਵੀ ਹੈ। ਉਸ ਦਾ ਇਹ ਅਜਿਹਾ ਸਮਾਂ ਹੁੰਦਾ ਹੈ ਜਿਸ ਵੇਲੇ ਉਹ ਆਪਣੀ ਜਵਾਨੀ ਅਤੇ ਸੁੰਦਰਤਾ ਦੇ ਪੂਰੇ ਮਾਣ ਵਿੱਚ ਮੱਤੀ ਹੋ ਜਾਂਦੀ ਹੈ, ਭਾਵ ਉਸ ਨੂੰ ਆਪਣੀ ਸੁੰਦਰਤਾ ਅਤੇ ਜਵਾਨੀ ਬਿਨਾਂ ਕੁਝ ਹੋਰ ਚੰਗਾ ਨਹੀਂ ਲੱਗਦਾ, ਹੋਰ ਕੁਝ ਯਾਦ ਹੀ ਨਹੀਂ ਰਹਿੰਦਾ। ਅਤੇ ਉਸ ਤੋਂ ਅਗਲਾ ਪੜਾਅ ਕਵੀ ਹੁਣ ਅਜਿਹਾ ਦੱਸਣ ਲੱਗਾ ਹੈ ਜਿਸ ਵਿੱਚ ਇਹ ਸਭ ਚੀਜ਼ਾਂ ਢਲਣਾ ਸ਼ੁਰੂ ਕਰ ਦਿੰਦੀਆਂ ਹਨ। ਅੱਜ ਮੈਂ ਡਿੱਠਾ ਉਹੀ ਗੁਲਾਬ ਨੀ ਸਿਆਣੀਏ। ਹੁਣ ਉਹ ਸਿਆਣੀ ਹੋ ਰਹੀ ਹੈ, ਭਾਵ ਢਲਦੀ ਉਮਰ ਵੱਲ ਨੂੰ ਜਾ ਰਹੀ ਹੈ ਅਤੇ ਉਹ ਗੁਲਾਬ ਆਪਣੇ ਢਹਿੰਦੇ ਸਫ਼ਰ ਵੱਲ ਨੂੰ ਵੱਧ ਰਿਹਾ ਹੈ। ਬੁੱਲ੍ਹ ਸੁੱਕ ਸੁੱਕ ਸਿਰ ਨਿਹੁੜਾਏ, ਗੁਲਾਬ ਦੇ ਬੁੱਲ੍ਹ ਭਾਵ ਪੱਤੇ ਸੁੱਕ ਰਹੇ ਸਨ ਅਤੇ ਸਿਰ ਵੀ ਹੁਣ ਥੋੜ੍ਹਾ ਨੀਵਾਂ ਹੋ ਚੁੱਕਿਆ ਸੀ। ਨਿਹੁੜਾਏ ਭਾਵ ਸਿਰ ਸੁੱਟ ਰਿਹਾ ਸੀ। ਕੁਛ ਕੁਛ ਉਦਾਸੀ ਚਾਹੋ ਨਹੀਂ ਮੁਰਝਾਏ, ਇਹ ਪੱਤੇ ਉਦਾਸੀ ਵੱਲ ਜਾ ਰਹੇ ਸਨ, ਭਾਵੇਂ ਮੁਰਝਾਇਆ ਮੁਰਝਾਏ ਨਹੀਂ ਸਨ। ਇਸੇ ਤਰ੍ਹਾਂ ਉਹ ਔਰਤ ਸਿਆਣੀ ਹੋ ਚੁੱਕੀ ਸੀ ਅਤੇ ਉਸਦੀ ਜਵਾਨੀ ਅਤੇ ਖੂਬਸੂਰਤੀ ਸਭ ਉਸ ਨੂੰ ਛੱਡਦੇ ਜਾ ਰਹੇ ਸਨ।
ਦੱਸ ਕਰਮਾਂ ਵਾਲੀਏ, ਹੁਣ ਭਾਈ ਵੀਰ ਸਿੰਘ ਉਸ ਔਰਤ ਨੂੰ ਪੁੱਛ ਰਹੇ ਹਨ, ਕਰਮਾਂ ਵਾਲੀਏ, ਰੂਪ ਰੰਗ ਖੇੜੇ ਦੀਆਂ ਦੌਲਤਾਂ ਰੰਗ ਲਾ ਲਾ ਇਸ ਨੂੰ ਟੁਰੀਆਂ ਜਾ ਰਹੀਆਂ ਹਨ ਕਿਉਂ, ਤੇ ਮਹਿਕਾਂ ਵੀ ਬਲਾਏ। ਕਵੀ ਪ੍ਰਸ਼ਨ ਪੁੱਛ ਰਿਹਾ ਹੈ ਕਿ ਰੂਪ ਰੰਗ ਦੀਆਂ ਦੌਲਤਾਂ, ਜਵਾਨੀ, ਖੇੜਾ ਸਾਰਾ ਕੁਝ ਹੁਣ ਗੁਲਾਬ ਦੇ ਫੁੱਲ ਤੋਂ ਖਤਮ ਹੁੰਦਾ ਜਾ ਰਿਹਾ ਹੈ ਅਤੇ ਉਸ ਔਰਤ, ਉਸ ਸਿਆਣੀ ਔਰਤ ਤੋਂ ਵੀ ਇਹ ਚੀਜ਼ਾਂ ਦੂਰ ਹੁੰਦੀਆਂ ਜਾ ਰਹੀਆਂ ਹਨ। ਅਜਿਹਾ ਕਿਉਂ ਹੁੰਦਾ ਹੈ? ਅਤੇ ਮਹਿਕਾਂ ਵੀ ਬਲਾਏ, ਅਤੇ ਇਸ ਦੇ ਨਾਲ ਹੀ ਗੁਲਾਬ ਦੇ ਫੁੱਲ ਦੀ ਮਹਿਕ ਵੀ ਉਸ ਨੂੰ ਛੱਡ ਕੇ ਜਾ ਰਹੀ ਹੈ, ਵਿਲੀਨ ਹੋ ਰਹੀ ਹੈ, ਸਮਾਪਤੀ ਵੱਲ ਵੱਧ ਰਹੀ ਹੈ। ਸਭ ਕੁਝ ਦੂਰ ਤੁਰਿਆ ਜਾ ਰਿਹਾ ਹੈ, ਚਾਹੇ ਹੁਸਨ ਹੈ, ਜਵਾਨੀ ਹੈ, ਚਾਹੇ ਗੁਲਾਬ ਦੇ ਫੁੱਲ ਦੀ ਮਹਿਕ ਆ, ਉਸਦੇ ਪੱਤਿਆਂ ਦੇ ਖਿੜਨਾ ਹੈ, ਸਭ ਖਤਮ ਹੋ ਰਿਹਾ ਹੈ। ਇਸ ਦੇ ਪਿੱਛੇ ਕਵੀ ਇੱਕੋ ਹੀ ਕਾਰਨ ਦੱਸਦਾ ਦੱਸਣਾ ਚਾਹੁੰਦਾ ਹੈ ਕਿ ਇਹ ਸੰਸਾਰ ਨਾਸ਼ਮਾਨ ਹੈ ਅਤੇ ਜਿਹੜਾ ਅਸੀਂ ਸੰਸਾਰਿਕ ਆਨੰਦ ਮਾਣ ਰਹੇ ਹਾਂ, ਭਾਵ ਆਪਣੀ ਜਵਾਨੀ ਜਾਂ ਖੂਬਸੂਰਤੀ ਦਾ ਮਾਣ ਕਰਦੇ ਹਾਂ, ਉਹ ਇੱਕ ਦਿਨ ਵਿਲੀਨ ਹੋ ਜਾਣਾ ਹੈ, ਖਤਮ ਹੋ ਜਾਣਾ ਹੈ। ਸੋ ਵਿਦਿਆਰਥੀਓ, ਇਸ ਕਵਿਤਾ ਵਿੱਚ ਭਾਈ ਵੀਰ ਸਿੰਘ ਨੇ ਸੰਸਾਰ ਦੀ ਨਾਸ਼ਵੰਤਾ ਨੂੰ ਦੱਸਣ ਦਾ ਯਤਨ ਕੀਤਾ ਹੈ।